ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਸੀ। ਇਹ ਆਮ ਰੋਜ਼ਾਨਾ ਸਾਂਝੇ ਕੀਤੇ ਵਿਸ਼ਿਆਂ ਨਾਲੋਂ ਇਹ ਥੋੜੀ ਅਲੱਗ ਜਾਣਕਾਰੀ ਹੈ, ਤੁਸੀਂ ਸਾਰੇ ਧਿਆਨ ਨਾਲ ਸੁਣਿਓ। ਪਿਛਲੇ ਕਾਫੀ ਦਿਨਾਂ ਤੋਂ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ ਸੈਸ਼ਨ ਕੋਰਟ ਦੇ ਵਿੱਚ ਪੀਅਨ ਅਤੇ ਸੇਵਾਦਾਰਾਂ ਦੀ ਭਰਤੀ ਕੀਤੀ ਜਾ ਰਹੀ ਆ। ਸੋ ਬਠਿੰਡੇ ਵੀ ਸਾਡੇ ਪੋਸਟਾਂ ਨਿਕਲੀਆਂ। ਮੈਨੂੰ ਕਈ ਸਾਡੇ ਫੌਜੀ ਵੀਰਾਂ ਨੇ ਉਹ ਨੋਟੀਫਿਕੇਸ਼ਨ ਸ਼ੇਅਰ ਵੀ ਕੀਤਾ ਕਿ ਤੁਸੀਂ ਇਹਦੀ ਵੀਡੀਓ ਜ਼ਰੂਰ ਬਣਾਓ ਜੀ। ਸੋ ਮੈਂ ਅੱਜ ਤੱਕ ਉਹਦੀ ਵੀਡੀਓ ਨਹੀਂ ਬਣਾਈ ਔਰ ਪੰਜਾਬ ਦੇ ਵਿੱਚ ਜਿੰਨੇ ਵੀ ਸੈਸ਼ਨ ਕੋਰਟਾਂ ਦੇ ਵਿੱਚ ਪੀਅਨ ਔਰ ਸੇਵਾਦਾਰਾਂ ਦੀਆਂ ਵੈਕੈਂਸੀਆਂ ਨਿਕਲਦੀਆਂ ਨੇ, ਤਕਰੀਬਨ ਸਾਰੇ ਸ਼ਹਿਰਾਂ ਵਿੱਚ ਇਹ ਲਗਾਤਾਰ ਜਿਹੜੀਆਂ ਵਾਰੀ ਸਿਰੇ ਪੋਸਟਾਂ ਨਿਕਲ ਰਹੀਆਂ ਨੇ। ਸੋ ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਮੈਂ ਵੀਡੀਓ ਕਿਉਂ ਨਹੀਂ ਬਣਾਈ ਔਰ ਉਹਦੇ ਪਿੱਛੇ ਇੱਕ ਰਾਜ ਦੀ ਗੱਲ ਹੈ, ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਸਭ ਦੇ ਨਾਲ ਜਿਹੜੀ ਸਾਂਝੀ ਕਰਨੀ। ਕੁਝ ਮਹੀਨੇ ਪਹਿਲਾਂ ਪੰਜਾਬ ਦੇ ਇੱਕ ਸ਼ਹਿਰ ਵਿੱਚ ਸੈਸ਼ਨ ਕੋਰਟ ਦੇ ਵਿੱਚ ਪੀਅਨ ਔਰ ਸੇਵਾਦਾਰ ਦੀ ਵੈਕੈਂਸੀ ਆਈ ਸੀ। ਮੈਂ ਉਹਦੇ ਬਾਰੇ ਵੀਡੀਓ ਬਣਾਈ ਤੇ ਬੇਸ਼ੱਕ ਉਹਦੇ ਵਿੱਚ ਬਹੁਤ ਸਾਰੇ ਕਮੈਂਟ ਬਾਕਸ ਦੇ ਵਿੱਚ ਲੋਕਾਂ ਨੇ ਸੁਝਾਅ ਦਿੱਤੇ ਵੀ ਬਹੁਤ ਵਧੀਆ ਤੁਸੀਂ ਜਾਣਕਾਰੀ ਦਿੰਦੇ ਹੋ, ਪਰ ਇੱਕ ਦੋ ਫੌਜੀ ਵੀਰਾਂ ਦੇ ਮੈਨੂੰ ਫੋਨ ਆਏ ਜਿਹੜੇ ਮੈਨੂੰ ਜਾਣਦੇ ਸਨ ਕਿ ਤੁਸੀਂ ਜੀ ਆਪਣੇ ਵਿਊ ਲੈਣ ਵਾਸਤੇ ਔਰ ਇਹ ਤੁਸੀਂ ਕੀ ਕਰ ਰਹੇ ਹੋ ਕਿ ਫੌਜੀ ਬੰਦਾ ਦੇਸ਼ ਵਿੱਚ ਫੌਜ ਦੀ ਸੇਵਾ ਕਰਕੇ ਆਉਂਦਾ ਹੈ, ਇੰਨੇ ਉਹਦੀ ਮਾਣ ਇੱਜ਼ਤ ਉਹਦਾ ਸਤਿਕਾਰ ਹੁੰਦਾ ਹੈ, ਹੁਣ ਉਹ ਪੀਅਨ ਭਰਤੀ ਹੋਏਗਾ, ਸਾਨੂੰ ਸ਼ਰਮ ਆਉਣੀ ਚਾਹੀਦੀ ਹੈ। ਇਸ ਤਰ੍ਹਾਂ ਲੋਕਾਂ ਨੇ ਮੇਰੇ ਨਾਲ ਗੱਲਾਂ ਕੀਤੀਆਂ ਕਿ ਇਹ ਪੀਅਨ ਜਿਹੜੀ ਇਹ ਕਿੰਨੀ ਭੈੜੀ ਪੋਸਟ ਆ, ਕਿੰਨਾ ਇਹਦਾ ਨਾਂ ਭੈੜਾ, ਲੋਕ ਕਹਿਣਗੇ ਵੀ ਫੌਜੀ ਹੁਣ ਪੀਅਨ ਲੱਗਿਆ ਹੋਇਆ। ਸੋ ਮੈਨੂੰ ਲੱਗਾ ਵੀ ਠੀਕ ਹੈ, ਜੇ ਕਿਸੇ ਨੂੰ ਨਹੀਂ ਚੰਗੀ ਲੱਗਦੀ ਠੀਕ ਹੈ, ਨਹੀਂ ਤਾਂ ਨਾ ਸਹੀ। ਪਰ ਕੱਲ ਜਦੋਂ ਬਠਿੰਡੇ ਸੈਸ਼ਨ ਕੋਰਟ ਦੇ ਵਿੱਚ ਪੀਅਨ ਦੀਆਂ ਪੋਸਟਾਂ ਨਿਕਲੀਆਂ, ਉਹਦੇ ਵਿੱਚ ਸਾਬਕਾ ਫੌਜੀਆਂ ਦੀਆਂ ਵੈਕੈਂਸੀਆਂ ਵੀ ਨੇ, ਤੇ ਮੈਨੂੰ ਇੱਕ ਬੰਦੇ ਦਾ ਫੋਨ ਆਇਆ, ਸਾਬਕਾ ਫੌਜੀ ਵੀਰ ਹੈ ਜਿਹੜਾ ਆਪ ਇਸ ਪੋਸਟ ਤੇ ਡਿਊਟੀ ਕਰ ਰਿਹਾ। ਤੇ ਮੈਂ ਉਹਦੇ ਨਾਲ ਗੱਲਬਾਤ ਸ਼ੇਅਰ ਕੀਤੀ, ਮੈਂ ਆਖਿਆ ਮੈਂ ਵੀਡੀਓ ਬਣਾਉਣੀ ਸੀ ਪਰ ਮੈਂ ਦੇਖਦਾ। ਉਹ ਕਹਿੰਦੇ ਜੀ ਜ਼ਰੂਰ ਬਣਾਓ ਔਰ ਸਾਬਕਾ ਫੌਜੀਆਂ ਨੂੰ ਜ਼ਰੂਰ ਸ਼ੇਅਰ ਕਰਿਓ। ਮੈਂ ਉਹਦੇ ਨਾਲ ਪੂਰੀ ਕਹਾਣੀ ਸ਼ੇਅਰ ਕੀਤੀ, ਮੈਂ ਕਿਹਾ ਪਹਿਲਾਂ ਮੈਨੂੰ ਕਿਸੇ ਨੇ ਇਸ ਤਰ੍ਹਾਂ ਕਿਹਾ ਸੀ। ਉਹ ਕਹਿੰਦਾ ਜੀ ਗੱਲ ਸੁਣੋ, ਇੱਕ ਕਹਿੰਦਾ punjabi ਦੀ ਕਹਾਵਤ ਹੈ, ਜਿਹਨੇ ਕੀਤੀ ਸ਼ਰਮ ਉਹਦੇ ਫੁੱਟੇ ਕਰਮ, ਆਪਾਂ ਆਮ ਹੀ ਸੁਣਦੇ ਹਾਂ। ਚਲੋ ਠੀਕ ਆ, ਉਹ ਹਾਸੇ ਵਿੱਚ ਗੱਲ ਹੋ ਗਈ। ਉਹ ਕਹਿੰਦਾ ਜੀ ਗੱਲ ਇਸ ਤਰ੍ਹਾਂ ਕਿ ਦੁਨੀਆ ਦੇ ਵਿੱਚ ਕੰਮ ਕੋਈ ਵੀ ਮਾੜਾ ਨਹੀਂ ਹੁੰਦਾ, ਸਮਾਜ ਦੇ ਹਿਸਾਬ ਨਾਲ, ਸਾਡੇ ਪਰਿਵਾਰ ਦੇ ਹਿਸਾਬ ਨਾਲ, ਸਾਡੀਆਂ ਜ਼ਰੂਰਤਾਂ ਦੇ ਹਿਸਾਬ ਨਾਲ ਉਹ ਕੰਮ ਸਹੀ ਹੋਣਾ ਚਾਹੀਦਾ।
ਕਾਨੂੰਨ ਦੇ ਦਾਇਰੇ ਵਿੱਚ ਕੰਮ ਹੋਣਾ ਚਾਹੀਦਾ ਹੈ, ਨਾਵਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਉਹਨੇ ਮੈਨੂੰ ਬੰਦੇ ਨੇ ਆਪਦੀ ਹੱਡ ਬੀਤੀ ਸੁਣਾਈ ਤਾਂ ਮੈਂ ਹੈਰਾਨ ਰਹਿ ਗਿਆ ਸੁਣ ਕੇ। ਮੈਨੂੰ ਲੱਗਿਆ ਤੁਹਾਡੇ ਸਭ ਦੇ ਨਾਲ ਸਾਂਝੀ ਕਰਨੀ ਚਾਹੀਦੀ। ਉਹ ਮੈਨੂੰ ਕਹਿਣ ਲੱਗਾ ਜੀ, 40-40, 50-50 ਲੱਖ ਰੁਪਇਆ ਲਾ ਕੇ, ਡੌਂਕੀਆਂ ਲਾ ਕੇ, ਆਪਦੀ ਜ਼ਿੰਦਗੀ ਨੂੰ ਖਤਰੇ 'ਚ ਪਾ ਕੇ ਲੋਕ ਅਮਰੀਕਾ ਗਏ ਤੇ ਅਮਰੀਕਾ ਦੀ ਸਰਕਾਰ ਨੇ ਹੱਥ ਕੜੀਆਂ ਲਾ ਕੇ ਆਪਣੇ ਫੌਜ ਦੇ ਜਹਾਜ਼ ਵਿੱਚ ਕਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੂੰ ਉਤਾਰਿਆ, ਸਾਰੀ ਦੁਨੀਆ ਦੇ ਵਿੱਚ ਜਲੂਸ ਕੱਢਿਆ ਗਿਆ। ਠੀਕ ਆ, ਉਹ ਸਾਡੀ ਸਰਕਾਰਾਂ ਦੀ ਨਲਾਇਕੀ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਪਰ ਉਹ ਕਹਿੰਦਾ ਇੰਨੇ ਪੈਸੇ ਖਰਚ ਕੇ, ਹੱਥ ਕੜੀਆਂ ਲਵਾ ਕੇ ਅਮਰੀਕਾ ਤੋਂ ਵਾਪਸ ਆਉਣ ਨਾਲੋਂ ਆਪਣੇ ਰਾਜ ਵਿੱਚ, ਆਪਣੇ ਸਟੇਟ ਵਿੱਚ, ਆਪਣੇ ਸ਼ਹਿਰ ਵਿੱਚ ਪੀਅਨ ਦੀ ਸੇਵਾਦਾਰ ਦੀ ਨੌਕਰੀ ਕਰਨੀ 10 ਗੁਣਾ ਚੰਗੀ ਹੈ, ਕਿਉਂਕਿ ਸਿਰਫ ਨਾਮ ਪੀਅਨ ਹੈ। ਤੁਸੀਂ ਜਾ ਕੇ ਕਦੇ ਵੀ ਸੈਸ਼ਨ ਕੋਰਟ ਵਿੱਚ ਜਾਇਓ, ਜੱਜ ਦਾ ਜਿਹੜਾ ਪੀਅਨ ਸੇਵਾਦਾਰ ਹੋਏਗਾ ਉਹਦੀ ਜਾ ਕੇ ਡਿਊਟੀ ਦੇਖਿਓ, ਉਹਦੀ ਡਰੈਸ ਦੇਖਿਓ। ਔਰ ਇੱਕ ਗੱਲ ਹੋਰ ਉਹ ਕਹਿੰਦਾ, ਮੈਂ ਕਿਹਾ ਫਿਰ ਤੁਸੀਂ ਕਿਵੇਂ ਲੱਗੇ ਪੀਅਨ? ਤੁਹਾਨੂੰ ਕਿਸੇ ਨੇ ਕਿਹਾ ਨਹੀਂ ਵੀ ਤੂੰ ਫੌਜੀ ਹੈ, ਹੌਲਦਾਰ ਫੌਜ ਵਿੱਚ ਤੂੰ 24 ਸਾਲ ਨੌਕਰੀ ਕੀਤੀ ਹੈ, ਤੂੰ ਪੀਅਨ ਕਿਵੇਂ ਲੱਗ ਗਿਆ? ਉਹ ਕਹਿੰਦਾ ਜਦੋਂ ਮੈਂ ਇੰਟਰਵਿਊ ਦੇਣ ਗਿਆ ਨਾ, ਤੇ ਜਿਹੜਾ ਇੰਟਰਵਿਊ ਲੈਣ ਵਾਲਾ ਸਟਾਫ ਸੀ ਉਹਨੇ ਮੈਨੂੰ ਇਹ ਸਵਾਲ ਕੀਤਾ ਵੀ ਤੁਸੀਂ ਫੌਜ ਵਿੱਚ ਨੌਕਰੀ ਕਰਕੇ ਆਏ ਹੋ ਤੇ ਫੌਜੀ ਤਾਂ ਇੱਕ ਇੱਜ਼ਤ ਵਾਲੀ ਵਰਦੀ ਪਾ ਕੇ ਰੱਖਦਾ, ਉਹਨੂੰ ਸਲੂਟ ਵੱਜਦੇ ਨੇ, ਤੇ ਤੁਸੀਂ ਪੀਅਨ ਦੀ ਡਿਊਟੀ ਕਰ ਲਓਗੇ? ਤੁਹਾਨੂੰ ਕੱਲ੍ਹ ਕਿਸੇ ਨੇ ਕਹਿ ਦਿੱਤਾ ਵੀ ਤੂੰ ਫੌਜ ਵਿੱਚ ਨੌਕਰੀ ਕਰਕੇ ਆ ਕੇ ਪੀਅਨ ਲੱਗਾ ਤੇ ਤੁਸੀਂ ਇਹ ਨਾ ਹੋਵੇ ਨੌਕਰੀ ਛੱਡ ਦਿਓ। ਉਹ ਕਹਿੰਦਾ ਮੈਂ ਬੜੀ ਵਧੀਆ ਉਦਾਹਰਨ ਉਹਨਾਂ ਨੂੰ ਦਿੱਤੀ। ਕਹਿੰਦਾ ਜੀ ਕੁਝ ਸਮਾਂ ਲੰਘਿਆ, ਪੰਜਵੇਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਸੀ ਤੇ ਉਹ ਸ਼ਹੀਦੀ ਪੁਰਬ ਤੇ ਕਹਿੰਦੇ ਅਸੀਂ ਰੋਡ ਤੇ ਛਬੀਲ ਲਾਈ ਸੀ ਤੇ ਟਰੇਆਂ ਦੇ ਵਿੱਚ ਗਲਾਸ ਰੱਖ ਕੇ ਅਸੀਂ ਆਉਂਦੇ ਜਾਂਦੇ ਰਾਹਗੀਰਾਂ ਨੂੰ ਪਿਲਾ ਰਹੇ ਸੀ। ਤੇ ਉਹ ਵੀਰ ਕਹਿੰਦਾ ਜਿਹੜਾ ਬੰਦਾ ਸਾਡੇ ਘਰ ਦੇ ਵਿੱਚ ਸੀਰੀ ਲੱਗਿਆ ਹੋਇਆ, ਸਾਡੇ ਖੇਤ ਵਿੱਚ ਕੰਮ ਕਰਦਾ, ਜਿਹਨੂੰ ਆਪਾਂ ਨੌਕਰ ਕਹਿ ਦਿੰਦੇ ਵੀ ਘਰ ਵਿੱਚ ਨੌਕਰ ਲੱਗਿਆ, ਕਹਿੰਦਾ ਉਹ ਵੀ ਉਸੇ ਛਬੀਲ ਰਸਤੇ ਥਾਣੀ ਲੰਘ ਰਿਹਾ ਸੀ ਤੇ ਮੈਂ ਉਹਦੇ ਲੱਗੇ ਸਾਹਮਣੇ ਟਰੇ ਲੈ ਕੇ ਖੜਾ ਸੀ ਗਲਾਸ ਵਿੱਚ ਰੱਖ ਕੇ ਤੇ ਉਹ ਪਾਣੀ ਪੀ ਰਿਹਾ ਸੀ। ਹੁਣ ਮੈਂ ਆਪਣੇ ਸੀਰੀ ਨੂੰ, ਆਪਣੇ ਘਰ ਵਿੱਚ ਲੱਗੇ ਨੌਕਰ ਨੂੰ ਟਰੇ ਫੜ ਕੇ ਪਾਣੀ ਪਿਲਾ ਰਿਹਾ। ਕਿਉਂ, ਕੀ ਚਾਹੁੰਦਾ ਮੈਂ? ਮੈਨੂੰ ਗੁਰੂ ਦੀ ਖੁਸ਼ੀ ਮਿਲੇ, ਮੈਂ ਆਪਣੀ ਗੁਰੂ ਦੀ ਖੁਸ਼ੀ ਚਾਹੁੰਦਾ। ਉਹ ਕਹਿੰਦਾ ਮੈਂ ਸਾਲ ਵਿੱਚ ਇੱਕ ਦਿਨ ਅਗਰ ਆਪਣੇ ਗੁਰੂ ਨੂੰ ਖੁਸ਼ ਕਰਨ ਵਾਸਤੇ ਆਪਣੇ ਨੌਕਰ ਦੇ ਸਾਹਮਣੇ ਟਰੇ ਦੇ ਵਿੱਚ ਗਲਾਸ ਰੱਖ ਕੇ ਉਹਨੂੰ ਪਾਣੀ ਪਿਲਾ ਸਕਦਾ, ਤੇ ਮੈਂ ਆਪਣੀ ਇਮਾਨਦਾਰੀ ਦੇ ਨਾਲ ਆਪਣੇ ਪੈਰਾਂ ਤੇ ਖੜੇ ਹੋਣ ਵਾਸਤੇ, ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਵਾਸਤੇ ਇੱਕ ਪੀਅਨ ਦੀ ਸਰਕਾਰੀ ਨੌਕਰੀ ਕਿਉਂ ਨਹੀਂ ਕਰ ਸਕਦਾ? ਜਦੋਂ ਮੈਨੂੰ ਉੱਥੇ ਰੋਡ ਤੇ ਰਾਹ ਜਾਂਦੇ ਗਰੀਬਾਂ ਨੂੰ, ਰਕਸ਼ੇ ਵਾਲਿਆਂ ਨੂੰ, ਆਟੋ ਵਾਲਿਆਂ ਨੂੰ, ਮਜ਼ਦੂਰਾਂ ਨੂੰ ਟਰੇ ਫੜ ਕੇ ਪਾਣੀ ਪਿਲਾਉਂਦੇ ਸ਼ਰਮ ਨਹੀਂ ਆਉਂਦੀ, ਫਿਰ ਮੈਨੂੰ ਨੌਕਰੀ ਕਰਦਿਆਂ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਇਹ ਪੀਅਨ ਦੀ ਡਿਊਟੀ ਕਰਦਿਆਂ ਕਿਵੇਂ ਸ਼ਰਮ ਆਏਗੀ? ਉਹ ਕਹਿੰਦਾ ਉਹ ਅਫਸਰ ਖੜਾ ਹੋ ਕੇ ਮੈਨੂੰ ਜੱਫੀ ਪਾ ਕੇ ਮਿਲਿਆ ਵੀ ਮੈਨੂੰ ਤੇਰੇ ਤੇ ਬੜਾ ਮਾਣ ਹੈ ਔਰ ਮੈਂ ਤੇਰੇ ਨਾਲ ਪ੍ਰੋਮਿਸ ਕਰਦਾ ਕਿ ਜੇ ਤੂੰ ਇਮਾਨਦਾਰੀ ਨਾਲ ਡਿਊਟੀ ਕਰੇਂਗਾ, ਮੈਂ ਤੈਨੂੰ ਇਸੇ ਸੈਸ਼ਨ ਕੋਰਟ ਦੇ ਵਿੱਚ ਕਲਰਕ ਬਣਾ ਦਿਆਂਗਾ। ਔਰ ਉਹ ਬੰਦਾ ਅੱਜ ਸੈਸ਼ਨ ਕੋਰਟ ਦੇ ਵਿੱਚ ਪੀਅਨ ਤੋਂ ਕਲਰਕ ਬਣਿਆ ਹੋਇਆ। ਬੜੀਆਂ ਐਸੀਆਂ ਉਦਾਹਰਨਾਂ ਤੁਹਾਡੇ ਆਸੇ-ਪਾਸੇ ਮਿਲ ਜਾਣਗੀਆਂ। ਕਿੰਨੇ ਹੀ ਬੈਂਕਾਂ ਦੇ ਵਿੱਚ ਕੈਸ਼ੀਅਰ ਲੱਗੇ ਹੋਏ ਨੇ ਵੀਰ, ਉਹ ਬੈਂਕ ਵਿੱਚ ਇੱਕ ਦਿਨ ਗਨਮੈਨ ਲੱਗੇ ਸੀ, ਬੰਦੂਕ ਫੜ ਕੇ ਬੈਂਕ ਦਾ ਗੇਟ ਖੋਲ੍ਹਦੇ ਸੀ, ਮੈਨੇਜਰ ਨੂੰ ਸਲੂਟ ਮਾਰਦੇ ਸੀ, ਪਰ ਉਹ ਇਮਾਨਦਾਰੀ ਨਾਲ ਡਿਊਟੀ ਕਰਦੇ ਰਹੇ, ਪੜ੍ਹੇ ਲਿਖੇ ਸੀ, ਲੋਕਾਂ ਦੇ ਫਾਰਮ ਚੈੱਕ ਭਰਦੇ ਰਹੇ ਤੇ ਇੱਕ ਦਿਨ ਬੈਂਕ ਵਾਲਿਆਂ ਨੇ ਆਫਰ ਕੀਤੀ ਕਿ ਜਿਹੜਾ ਗਨਮੈਨ ਹੈ, ਪੜ੍ਹਿਆ ਲਿਖਿਆ ਬੰਦਾ, ਉਹਦਾ ਇੰਟਰਸਟ ਹੈਗਾ ਕੰਮ ਕਰਨ ਦੇ ਵਿੱਚ, ਕਿਉਂ ਨਾ ਆਪਾਂ ਉਹਨੂੰ ਕੈਸ਼ੀਅਰ ਬਣਾ ਦਈਏ। ਬੈਂਕ ਵਾਲਿਆਂ ਨੇ ਉਹਦਾ ਐਗਜ਼ਾਮ ਦਵਾਇਆ, ਉਹਨੂੰ ਕੈਸ਼ੀਅਰ ਬਣਾ ਦਿੱਤਾ ਔਰ ਲੋਕ ਬੈਂਕ ਮੈਨੇਜਰ ਬਣੇ ਹੋਏ ਨੇ। ਇਸ ਕਰਕੇ ਕਦੇ ਵੀ ਜ਼ਿੰਦਗੀ ਦੇ ਵਿੱਚ ਕਿਸੇ ਕੰਮ ਵਿੱਚ ਕੋਈ ਸ਼ਰਮ ਨਹੀਂ ਕਰਨੀ। ਮੈਂ ਉਹ ਕਰਾਂਗਾ ਪੋਸਟ ਸ਼ੇਅਰ ਤੁਹਾਡੇ ਨਾਲ, ਬਹੁਤ ਸਾਰੇ ਸਾਬਕਾ ਫੌਜੀ ਵੀਰਾਂ ਦੇ ਗਰੁੱਪਾਂ ਦੇ ਵਿੱਚ ਉਹ ਪੋਸਟ ਆਈ ਵੀ ਹੈ। ਮੇਰਾ ਮਕਸਦ ਕੋਈ ਇਹ ਨੌਕਰੀ ਦੀ ਪੋਸਟ ਸ਼ੇਅਰ ਕਰਕੇ ਲੋਕਾਂ ਕੋਲੋਂ ਫਾਰਮ ਭਰਵਾ ਕੇ ਪੈਸੇ ਲੈਣ ਦਾ ਨਹੀਂ ਹੁੰਦਾ, ਕਿਉਂਕਿ ਮੈਂ ਕੋਈ ਕੈਫੇ ਨਹੀਂ ਚਲਾ ਰਿਹਾ। ਮੈਂ ਤਾਂ ਸਿਰਫ ਆਪਣੇ ਤਰੀਕੇ ਦੇ ਨਾਲ ਜਦੋਂ ਕਿ ਨਵੀਂ ਪੋਸਟ ਆਉਂਦੀ ਹੈ, ਨੌਜਵਾਨ ਬੱਚੇ ਬੱਚੀਆਂ ਨੂੰ, ਸਾਬਕਾ ਫੌਜੀਆਂ ਨੂੰ ਉਹ ਸ਼ੇਅਰ ਕਰ ਦਿੰਦਾ ਕਿ ਜੇਕਰ ਭਾਈ ਤੁਹਾਨੂੰ ਜ਼ਰੂਰਤ ਆ, ਤੁਸੀਂ ਇਹ ਨੌਕਰੀ ਜ਼ਰੂਰ ਕਰੋ। ਸੋ ਇਸ ਕਰਕੇ ਭਾਈ ਜਿਹੜੇ ਘਰਾਂ ਵਿੱਚ ਰਾਜੇ ਮਹਾਰਾਜੇ ਨੇ, ਲੈਂਡ ਲਾਰਡ ਨੇ, ਜਿਨ੍ਹਾਂ ਦੇ ਟਰੱਕ ਚੱਲਦੇ ਨੇ, ਜਿਨ੍ਹਾਂ ਕੋਲ ਖੁੱਲ੍ਹੀਆਂ ਜ਼ਮੀਨਾਂ ਨੇ, ਜਿਨ੍ਹਾਂ ਦੇ ਕਰੋੜਾਂ ਦੇ ਪਲਾਟ ਨੇ, ਉਹ ਭਾਈ ਇਹੋ ਜਿਹੀ ਨੌਕਰੀ ਵਾਸਤੇ ਅਪਲਾਈ ਨਾ ਕਰੋ। ਆਪਦੀ ਜਿਵੇਂ ਐਸ਼ ਕਰ ਸਕਦੇ ਹੋ ਕਰੋ। ਪਰ ਜਿਹੜੇ 20-20 ਲੱਖ, 40-40 ਲੱਖ ਲਾ ਕੇ ਡੀਲਰਾਂ ਦੇ ਹੱਥੇ ਚੜ੍ਹ ਕੇ ਫਿਰ ਕਿਸ਼ਤੀਆਂ ਵਿੱਚ ਮੌਤ ਨਾਲ ਮਖੌਲਾਂ ਕਰਦੇ ਸਫ਼ਰ ਕਰਦੇ ਨੇ, ਫਿਰ ਜਦੋਂ ਸਰਕਾਰਾਂ ਸਖਤੀ ਕਰਦੀਆਂ ਨੇ, ਫਿਰ ਹੱਥਕੜੀਆਂ ਲਾ ਕੇ ਜਹਾਜ਼ਾਂ ਵਿੱਚ ਵਾਪਸ ਆਉਂਦੇ ਨੇ, ਉਹਦੇ ਨਾਲੋਂ ਚੰਗਾ ਹੈ ਆਪਦੇ ਸ਼ਹਿਰ ਦੇ ਵਿੱਚ ਸੇਵਾਦਾਰ ਦੀ, ਪੀਅਨ ਦੀ, ਡਰਾਈਵਰ ਦੀ ਜੋ ਵੀ ਡਿਊਟੀ ਮਿਲਦੀ ਹੈ, ਸਿਕਿਉਰਿਟੀ ਗਾਰਡ ਦੀ, ਉਹ ਕਰ ਲਓ। ਰੋਟੀ ਤਾਂ ਖਾਣੀ ਆ ਨਾ, ਹੱਕ ਦੀ ਰੋਟੀ ਖਾਓਗੇ ਤਾਂ ਉਹ ਘਰ ਵਿੱਚ ਬਹਿ ਕੇ ਪਰਿਵਾਰ ਨਾਲ ਖਾਓਗੇ, ਤੁਹਾਡੇ ਵਾਸਤੇ ਅੰਮ੍ਰਿਤ ਦਾ ਕੰਮ ਕਰੇਗੀ। ਉਹ ਗਾਣਾ ਹੈ ਨਾ, ਖਰੀਆਂ ਕਮਾ ਲੈ ਜਾਂ ਕਮਾ ਲੈ ਖੋਟੀਆਂ, ਖਾਣੀਆਂ ਤਾਂ ਬੰਦਿਆ ਤੂੰ ਦੋ ਰੋਟੀਆਂ। ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੁੰਦਾ ਸੀ, ਜਿੰਨੇ ਵੀ ਸਾਬਕਾ ਫੌਜੀ ਵੀਰ ਸੁਣ ਰਹੇ ਹੋ, ਜੇਕਰ ਤੁਹਾਨੂੰ ਜ਼ਰੂਰਤ ਹੈ, ਤੁਹਾਡਾ ਪੈਨਸ਼ਨ ਨਾਲ ਗੁਜ਼ਾਰਾ ਨਹੀਂ ਹੋ ਰਿਹਾ, ਤੁਸੀਂ ਦਫ਼ਤਰਾਂ ਦੇ ਧੱਕੇ ਖਾ ਕੇ ਵੇਖ ਲਏ, ਤੁਹਾਨੂੰ ਤੁਹਾਡੀ ਜ਼ਰੂਰਤ ਮੁਤਾਬਕ ਨੌਕਰੀ ਨਹੀਂ ਮਿਲ ਰਹੀ, ਤਾਂ ਇਹ ਜਿਹੜੀਆਂ ਸੈਸ਼ਨ ਕੋਰਟ ਦੇ ਵਿੱਚ ਪੀਅਨ ਸੇਵਾਦਾਰਾਂ ਦੀਆਂ ਪੋਸਟਾਂ ਨਿਕਲਦੀਆਂ ਨੇ, ਜ਼ਰੂਰ ਭਰੋ। ਇਹਦੇ ਵਿੱਚ ਤੁਹਾਡੀ 100% ਸਿਲੈਕਸ਼ਨ ਹੋ ਸਕਦੀ ਹੈ। ਇਮਾਨਦਾਰੀ ਨਾਲ ਆਪਣਾ ਕੰਮ ਕਰੋ ਔਰ ਵੇਖੋਗੇ ਤੁਸੀਂ ਸਾਲ 2 ਸਾਲਾਂ ਬਾਅਦ ਤੁਹਾਡੀ ਪ੍ਰਮੋਸ਼ਨ ਵੀ ਹੋ ਜਾਏਗੀ, ਤੁਸੀਂ ਉਸੇ ਸੈਸ਼ਨ ਕੋਰਟ ਦੇ ਵਿੱਚ ਕਲਰਕ ਵੀ ਬਣ ਜਾਓਗੇ ਔਰ ਬਣਦੇ ਨੇ ਲੋਕ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸੀ ਕਿ ਕਿਸੇ ਵੀ ਕੰਮ ਦੇ ਵਿੱਚ ਜ਼ਿੰਦਗੀ 'ਚ ਸ਼ਰਮ ਨਾ ਕਰੋ। ਕਿੰਨੇ ਮੁੰਡੇ ਕੁੜੀਆਂ ਜਿਹੜੇ ਕੈਨੇਡਾ ਤੋਂ ਵਾਪਸ ਆਏ ਨੇ, ਮੈਂ ਇੱਥੇ ਦੇਖਦਾ ਬਠਿੰਡੇ ਸਾਡੇ ਪੁੱਡਾ ਮਾਰਕੀਟ ਆ ਜਿਹੜੀ ਸੌਫਟੀ ਰੋਡ ਦੇ ਕੋਲ, ਉੱਥੇ ਤੁਸੀਂ ਸ਼ਾਮ ਨੂੰ ਜਾ ਕੇ ਦੇਖੋ, ਪੀਜੇ ਦੀ ਇੱਕ ਰੇਹੜੀ ਲਾਉਂਦੇ ਨੇ, ਕਪਲ ਹੈ ਮੋਹਾਲੀ ਦੇ, ਪੜ੍ਹੇ ਲਿਖੇ ਨੌਜਵਾਨ ਮੁੰਡਾ ਕੁੜੀ, ਔਰ ਚੂੜਾ ਪਾਇਆ ਹੋਇਆ ਲੜਕੀ ਦੇ, ਨਵਾਂ ਉਹਨਾਂ ਦਾ ਵਿਆਹ ਹੋਇਆ। ਤੁਸੀਂ ਉਹਨਾਂ ਦੀ ਕੁਆਲੀਫਿਕੇਸ਼ਨ ਪੁੱਛ ਕੇ ਦੇਖਿਓ, ਉਹ MSc, MEd, BEd ਕੀ ਕੀ ਪਤਾ ਨਹੀਂ ਪੜ੍ਹੇ ਹੋਏ ਨੇ। ਮੈਂ ਤਾਂ ਉਹਨਾਂ ਦੀ ਡਿਗਰੀ ਸੁਣ ਕੇ ਹੈਰਾਨ ਰਹਿ ਗਿਆ। ਪਰ ਉਹ ਸ਼ਾਮ ਨੂੰ 4-5 ਘੰਟੇ ਉੱਥੇ ਪੀਜ਼ਾ ਬਣਾ ਕੇ ਵੇਚਦੇ ਨੇ ਤੇ ਉਹ ਦੋਨਾਂ ਦੀ ਤਨਖਾਹ ਤੁਸੀਂ ਪੁੱਛ ਕੇ ਵੇਖਿਓ, ਆਮਦਨ ਉਹਨਾਂ ਦੀ ਪੁੱਛ ਕੇ ਵੇਖਿਓ। ਕਿੰਨੇ ਹੀ ਨੌਜਵਾਨ ਆਪਾਂ ਵੇਖਦੇ ਹਾਂ, ਕੋਈ ਗੋਲ ਗੱਪਿਆਂ ਦੀ ਰੇਹੜੀ ਲਾ ਕੇ ਬੈਠਾ ਹੈ, ਕੋਈ ਸਟੀਲ ਦੀ ਗੰਨੇ ਦੇ ਜੂਸ ਵਾਲੀ ਮਸ਼ੀਨ ਰੱਖ ਕੇ ਬੈਠਾ ਹੈ। ਹੱਕ ਦੀ ਕਮਾਈ ਕਰਨੀ ਆ ਨਾ, ਉਹ ਗੁਰਦਾਸ ਮਾਨ ਦਾ ਗਾਣਾ ਹੈ ਨਾ, ਰੋਟੀ ਹੱਕ ਦੇ ਖਾਈਏ ਜੀ ਭਾਵੇਂ ਬੂਟ ਪਾਲਸ਼ਾਂ ਕਰੀਏ। ਇਸ ਕਰਕੇ ਕੰਮ ਮਾੜਾ ਨਹੀਂ ਕੋਈ ਵੀ ਹੁੰਦਾ, ਬਸ ਅਸੀਂ ਉਹਨੂੰ ਚੰਗੇ ਤਰੀਕੇ ਨਾਲ ਕਰਦੇ ਹਾਂ, ਮਾੜੇ ਤਰੀਕੇ ਨਾਲ ਕਰਦੇ ਹਾਂ। ਜਿਹਨੇ ਇਮਾਨਦਾਰੀ ਕਰਨੀ ਹੈ ਉਹਨੇ ਸੀਵਰੇਜ ਦਾ ਕੰਮ ਕਰਨ 'ਚ ਵੀ ਇਮਾਨਦਾਰੀ ਕਰ ਲੈਣੀ, ਜਿਹਨੇ ਬੇਈਮਾਨੀ ਕਰਨੀ ਹੈ ਉਹਨੇ ਜਥੇਦਾਰ, ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਣ ਕੇ ਵੀ ਬੇਈਮਾਨੀ ਕਰ ਲੈਣੀ।
ਬਿਲਕੁਲ ਜੀ।
ਸੋ ਇਮਾਨਦਾਰੀ ਨਾਲ ਆਪਣਾ ਕੰਮ ਕਰੋ ਅਤੇ ਇਸ ਜਿਹੜੀ ਇਹ ਸੈਸ਼ਨ ਕੋਰਟ ਦੀ ਭਰਤੀ ਨਿਕਲੀ, ਇਹਦੇ ਵਿੱਚ ਜ਼ਰੂਰ ਅਪਲਾਈ ਕਰੋ ਔਰ ਤੁਹਾਡੀ ਸਿਲੈਕਸ਼ਨ ਹੋਵੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਪੂਰੀ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣਾ ਸੁਝਾਅ ਜ਼ਰੂਰ ਦਿਓ, ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।